ਜਗੀਰ ਹੈਂ?
ਜਗਰੂਪ ਬੱਲ ਦਾ ਨਾਂ ਹੀ ਬੋਲਣਾ। ਜਗਰੂਪ ਬੱਲ ਦਾ ਨਾਂ।
ਬਸ ਠੀਕ ਆ, ਜਗਰੂਪ ਬੱਲ। ਜੱਸੇ, ਉਰੇ ਆ ਕਰਾਂ ਭਲਾ।
ਸਵਰਗਵਾਸੀ।
ਮੈਂ ਤਾਂ ਕਿਹਾ ਕੱਲ੍ਹ ਚੱਲ ਗਏ ਹੋਣੇ।
ਹੈਂ?
ਮੈਂ ਤਾਂ ਕੱਲ੍ਹ ਛੱਡ ਆਇਆ ਹੋਣਾ।
ਨਹੀਂ, ਨਹੀਂ, ਕੱਲ੍ਹ ਤਾਂ ਟੁੱਟੇ ਹੀ ਨਹੀਂ। ਆ ਫੜ ਜੱਗੇ ਇੱਥੋਂ ਯਾਰ, ਇੱਥੋਂ ਫੜ ਜੱਗੇ, ਪਰੇ ਬੰਦ ਨਾ, ਗੌਰ ਰੱਖੀਂ ਮੇਰਾ ਬਾਈ, ਆਦੇ ਤੇਰੇ।
ਚੰਗਾ, ਚੰਗਾ।
ਬੰਦ ਨਾ ਹੋਵੇ।
ਉਹ
ਨਹੀਂ ਮਾੜਾ, ਉਹ ਵਾਲੀ ਸੀ, ਭੀੜ ਵਾਲੀ ਸੀਗੀ ਯਾਰ, ਆਏ ਲੈ ਕੇ।
ਆਵੇ ਸਾਡੇ ਵੀਰ ਜੋਗਿੰਦਰ ਸਿੰਘ ਅਨੰਦਪੁਰ ਸਾਹਿਬ ਵਾਲੇ, ਅਸੀਂ ਮਾਤਾ ਦਾ ਕਰਕੇ ਕਿ ਉਹਨਾਂ ਦਾ ਵੱਡੇ ਮਾਤਾ ਸੀ, ਉਹਨਾਂ ਨੇ ਸਾਡੇ ਨਾਲ ਬਹੁਤ ਇਸ ਪਰਿਵਾਰ ਦਾ ਸਹਿਯੋਗ ਦਿਆ। ਲੰਗਰਾਂ ਦੇ ਵਿੱਚ ਜਦੋਂ ਵੀ ਕੋਈ ਫੋਨ ਕਰੀਏ, ਸਾਡੇ ਕਾਰਜ ਰਾਸ ਹੁੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਪਰਿਵਾਰ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਰੱਖੇ, ਘਰਾਂ ਦੇ ਵਿੱਚ ਨੇਕ ਕਮਾਤ ਬਖਸ਼ੇ, ਬੱਚਿਆਂ ਦੇ ਨਾਲ ਖੁਸ਼ੀਆਂ ਬਖਸ਼ੇ ਪਰਮਾਤਮਾ। ਹੁਣ ਸਿਰੋਪਾ ਬਖਸ਼ਿਸ਼ ਕਰਦੇ ਆ ਸਾਡੇ ਵੀਰ ਜੋਗਿੰਦਰ ਸਿੰਘ ਅਨੰਦਪੁਰ ਸਾਹਿਬ ਵਾਲੇ। ਆਓ, ਆਓ। ਬੋਲੇ ਸੋ ਨਿਹਾਲ।
ਚਲੋ ਜੀ।
ਆਓ ਸਾਡੇ ਇਹਨਾਂ ਦੇ ਲੜਕੇ ਜਗਰੂਪ ਸਿੰਘ, ਸਵਰਗਵਾਸੀ ਜਗਰੂਪ ਸਿੰਘ। ਅਸੀਂ ਇਸ ਬੱਚੇ ਦਾ ਵੀ, ਕਿਉਂਕਿ ਸਾਡੇ ਨਾਲ ਬਹੁਤ ਲੰਗਰ ਦੇ ਵਿੱਚ ਜੁੜੇ ਹੋਏ ਸੀਗੇ ਤੇ ਇਹ ਕਰਕੇ ਵੀ ਅਸੀਂ ਉਹਨਾਂ ਦੇ ਡੈਡੀ ਨੂੰ ਉਹਨਾਂ ਦੇ ਨਾਂ ਦਾ ਸਿਰੋਪਾ ਬਖਸ਼ਿਸ਼ ਕਰਦੇ ਆ। ਸਾਡੇ ਸਵਰਗਵਾਸੀ ਬੱਚਾ ਜਗਰੂਪ ਸਿੰਘ, ਆਓ ਬਈ। ਬੋਲੇ ਸੋ ਨਿਹਾਲ।
ਚਲੋ ਜੀ।
ਆਓ ਕਰੋ। ਸਾਡੇ ਵੀਰ ਡਰਾਈਵਰ ਗੱਡੀ ਦੇ, ਕਿਉਂਕਿ ਇਹ ਪਰਿਵਾਰ ਵੀ ਸਾਡੇ ਦਾ ਮਨਜੀਤ ਸਿੰਘ ਮਾਲਕ, ਕਿਉਂਕਿ ਟਰੱਕ ਸਾਡੇ ਨਾਲ ਹਰੇਕ ਉਹਨਾਂ ਨੇ, ਪਰ ਇਹ ਵੀ ਕਿਹਾ ਕਿ ਵੀ ਭਾਜੀ ਦੂਜੀ ਗੱਡੀ ਤੁਸੀਂ ਸਾਨੂੰ ਦੱਸਿਓ, ਅਸੀਂ ਗੱਡੀ ਨਾਲ ਲੈ ਕੇ ਆਵਾਂਗੇ ਤੇ ਸਮਾਨ ਉਹ ਤੇ ਲੈ ਕੇ ਆਵਾਂਗੇ। ਅਸੀਂ ਉਹਨਾਂ ਦਾ ਵੀ ਸਨਮਾਨ ਡਰਾਈਵਰ ਸਾਹਿਬ ਦਾ ਵੀ ਕਰਦੇ ਹਾਂ ਨਾਲ। ਚਲੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਹੁਣ ਸਾਡੇ ਵੀਰ ਗੁਰਮੀਤ ਸਿੰਘ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਔਰ ਰਾਜਾ। ਚਲੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਓ ਰਾਜੇ। ਬੋਲੇ ਸੋ ਨਿਹਾਲ। ਹਾਂ, ਆਓ ਜੀ।
ਹੁਣ ਬਲਜਿੰਦਰ ਦਾ, ਬਲਜਿੰਦਰ ਨੂੰ ਆਵਾਜ਼ ਮਾਰ, ਬਲਜਿੰਦਰ ਨੂੰ ਆਵਾਜ਼ ਮਾਰ ਲੈ।
ਆਓ ਬਲਜਿੰਦਰ, ਜਿੱਥੇ ਸਾਡੀ ਬਾਤ ਹੁੰਦਾ ਸਾਡੇ ਕੋਲੇ ਪਹੁੰਚੇ ਬਲਜਿੰਦਰ। ਬੋਲੇ ਸੋ
ਇੱਧਰ ਜਾ। ਜਗਤਾਰ, ਉਹ ਮਨਜਿੰਦਰ ਨੂੰ ਬਾਜ ਮਾਰ ਲੈ, ਟਰਾਲੀ 'ਚ ਖੜਾ।
ਆਜੋ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਰਹਿ ਗਿਆ ਹੁਣ ਉੱਧਰ ਵੀ ਪ੍ਰੀਤਮ ਦੇ ਵੀ ਪਾ ਯਾਰ।
ਇੱਧਰ ਵੀ ਪਾਓ, ਆਹ ਦੇ ਫਿਰਦੇ।
ਹੁਣ ਆਪਾਂ ਫਿਰ ਯਾਰ ਮੈਂ ਤਾਂ ਆਪ ਨਹੀਂ ਸੀਗਾ, ਆਪਾਂ ਤਾਂ ਲੈ ਕੇ
ਐ ਇੱਧਰ ਵੀ ਮੈਂਬਰ ਦੇ ਹੀ ਪਾਓ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਆ। ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਰੋ ਕਰੋ ਕਰੋ।
ਮਾਰੇ ਛੱਡਿਆ ਮੈਂ।
ਹਾਂ।
ਤੇ 9 ਲੱਖ ਕੰਮ ਕਰਾਓ।
ਆਹੋ ਆਹੋ ਆਹੋ।
ਤੂੰ ਨਹੀਂ ਖੜ ਅਰਦਾਸ ਚ।
ਜਿਹਨੇ ਕਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੇ ਜਾ ਕੀ ਪ੍ਰਭ ਆਗੇ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਲੈ ਕੇ ਆਏ ਸਾਡੇ ਗੁਰ ਤੇ ਅਮਰਦਾਸ ਰਾਮਦਾਸ ਹੋਤਾ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੋ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਤਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਿੰਘ ਮਹਾਰਾਜ ਦੋਨੇ ਪੰਥ ਮਾਲੀ, ਅੰਮ੍ਰਿਤ ਕੇ ਦਾਤੇ ਪੰਥ ਕੇ ਵਾਲੀ, ਸਰਬੰਸ ਦਾਨੀ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਤਖਤ ਚੌਰ ਸੱਤੇ ਮਾਲਕ, ਜੁਗੋ ਜੁਗ ਅਟਲ ਕਲਯੁਗ ਕੇ ਮੋਹਿਤ ਬਾਣੀ ਕੇ ਜਹਾਜ਼ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਦੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਜੀਆਂ ਜਪੀਆਂ, ਜਿਨ੍ਹਾਂ ਤਰ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਈ ਦੇ ਗਿਆਨ ਦਿੱਤਾ, ਜਿਨ੍ਹਾਂ ਪਿਆਰਿਆਂ ਚਿਹਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ।
ਵਾਹਿਗੁਰੂ।
ਆਪ ਜੀ ਦੇ ਹਜ਼ੂਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋੜੀ ਸੱਚੇ ਪਾਤਸ਼ਾਹ, ਆਪ ਜੀ ਦਾ ਕੋਟਨ ਕੋਟਾਨ ਕੋਟਨ ਕੋਟਾਨ ਧੰਨਵਾਦ ਹੈ ਸਤਿਗੁਰੂ ਜੀਓ। ਆਪ ਜੀ ਨੇ ਜੋ ਲੰਗਰਾਂ ਦੀਆਂ ਸੇਵਾਵਾਂ ਸੰਗਤਾਂ ਕਈ ਦਿਨ ਤੋਂ ਲੈ ਕੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰਕੇ ਲਈਆਂ ਨੇ, ਨਿਰਵਿਘਨ ਸਮਾਪਤ ਹੋਈਆਂ ਨੇ। ਸੱਚੇ ਪਾਤਸ਼ਾਹ ਜੀ, ਹੁਣ ਸਾਰੀਆਂ ਸੰਗਤਾਂ ਨੇ ਨਗਰਾਂ ਨੂੰ ਚਾਲੇ ਪਾਉਣੇ ਹਨ ਔਰ ਆਪ ਜੀ ਦੇ ਸਰੂਪ ਆਪ ਜੀ ਦੇ ਨਿੱਜੀ ਸਥਾਨਾਂ ਤੱਕ ਲੈ ਕੇ ਜਾਣ ਦੀ ਸੱਚੇ ਪਾਤਸ਼ਾਹ ਜੀਓ ਇਜਾਜ਼ਤ ਬਖਸ਼ਿਓ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਸਤਿਗੁਰੂ ਜੀ। ਆਉਣ ਵਾਲੇ ਸਮੇਂ ਆਉਣ ਸਾਲ ਵਿੱਚ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਪ੍ਰੇਮ ਬਖਸ਼ਣਾ, ਪ੍ਰੇਮ ਭਾਵਨਾ ਦੇ ਨਾਲ ਫਿਰ ਦੁਬਾਰਾ ਇਸੇ ਸਥਾਨਾਂ ਦੇ ਉੱਤੇ ਆਉਣ ਦੀ ਬਖਸ਼ਿਸ਼ ਕਰਨੀ ਜੀ। ਕਈ ਗੁਰ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਕਿਰਪਾ ਹੈ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ।